ਇਹ ਮੇਨ ਜਿਹੜਾ ਸਾਡਾ ਫਗਵਾੜੇ ਦਾ ਇਸ਼ੂ ਹੈ, ਜਿਹਦੇ ਵਿੱਚ ਸਾਡਾ ਅਠਾਈ ਕਰੋੜ ਰੁਪਈਆ ਬਕਾਇਆ ਖੜਾ ਪਿਛਲਾ ਸੀਜ਼ਨ ਇੱਕੀ ਬਾਈ ਦਾ, ਜਿਹੜਾ ਬਾਰ-ਬਾਰ ਸਾਡੇ ਨਾਲ ਸਮਝੌਤੇ ਕਰਕੇ ਸਰਕਾਰ ਨੇ ਸਮਝੌਤੇ ਵਿੱਚ ਕਰਵਾ ਕੇ ਵੀ ਸਰਕਾਰ ਉਹ ਤੋਂ ਪਿੱਛੇ ਹਟੀ ਹੈ। ਲਖੀਮਪੁਰ ਖੀਰੀ ਜਿਹੜਾ ਗੱਡੀਆਂ ਚੜਾਈਆਂ ਗਈਆਂ ਸੀ, ਉਹਦੇ ਵਿੱਚ ਇਨਸਾਫ ਨਹੀਂ ਮਿਲਿਆ ਹਾਲੇ ਤੱਕ। ਅਸੀਂ ਬਾਰ-ਬਾਰ ਸਰਕਾਰਾਂ ਦੇ ਕੋਲ ਮੰਗ ਪੱਤਰ ਦੇ ਕੇ, ਡੀਸੀ ਸਾਹਿਬਾਨਾਂ ਨੂੰ ਮਿਲ ਕੇ, ਖੇਤੀਬਾੜੀ ਮੰਤਰੀ ਨੂੰ ਮਿਲ ਕੇ, ਸੀਐਮ ਸਾਹਿਬ ਨੂੰ ਮਿਲ ਕੇ ਅਸੀਂ ਆਪਣੀ ਡਿਮਾਂਡ ਰੱਖਦੇ ਰਹੇ ਹਾਂ। ਔਰ ਇਸ ਡਿਮਾਂਡ ਰੱਖਣ ਤੋਂ ਬਾਅਦ ਵੀ ਜੇ ਸਾਡੀ ਸੁਣਾਈ ਨਾ ਹੋਵੇ ਤੇ ਫਿਰ ਮਜਬੂਰੀ ਵਸ ਸਾਨੂੰ ਸਰਕਾਰ ਦੇ ਜੂੰ ਤੱਕ ਨਹੀਂ ਸਰਕ ਰਹੀ, ਤੇ ਫਿਰ ਮਜਬੂਰੀ ਵਸ ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੋਈ ਵੱਡਾ ਐਕਸ਼ਨ ਜਿਹੜਾ ਉਹ ਕਰਨਾ ਪਏਗਾ। ਦੇਖੋ, ਸੀਐਮ ਸਾਹਿਬ ਸਾਡੇ ਜਿਹੜੇ ਆ ਨਾ, ਉਹ ਅੱਜ ਵੀ ਜਿਹੜੀ ਸੀਐਮ ਦੀ ਮੈਂ ਕਹਿੰਦਾ ਗਰਿਮਾ ਨੂੰ ਜਾਣਦੇ ਨਹੀਂ। ਅੱਜ ਵੀ ਉਹ ਸੀਐਮ ਦੀ ਕੁਰਸੀ ਨੂੰ ਉਹ ਰੰਗਮੰਚ ਦੀ ਸਟੇਜ ਸਮਝ ਕੇ ਬੈਠੇ ਆ। ਹੁਣ ਵੀ ਇਹ ਕਹੀ ਜਾਂਦੇ ਨੇ ਕਿ ਤੁਹਾਡਾ ਇੱਕ ਇੱਕ ਦਾਣਾ ਝੋਨੇ ਦਾ ਚੱਕਿਆ ਜਾਊਗਾ, ਸਾਡੀ ਸਾਰੀ ਤਿਆਰੀ ਹੋ ਚੁੱਕੀ ਹੈ। ਤੇ ਹੁਣ ਭਾਈ ਫਿਰ ਸਟ੍ਰਾਈਕ ਕਾਹਦੀ ਚੱਲਦੀ ਹੈ? ਅਸੀਂ ਇਹ ਸਮਝਦੇ ਹਾਂ ਕਿ ਸਾਡਾ ਸੀਐਮ ਜਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਪ੍ਰਤੀ ਸੁਹਿਰਦ ਨਹੀਂ ਹੈ, ਔਰ ਕਿਤੇ ਨਾ ਕਿਤੇ ਹੀ ਸਮਝਦੇ ਹਾਂ ਕਿ ਕੇਂਦਰ ਦੇ ਦਬਾਅ ਹੇਠ ਇਹ ਸਰਕਾਰ ਜਿਹੜੀ ਚੱਲ ਰਹੀ ਹੈ। ਸੋ ਇਹ ਸਰਕਾਰ ਜਿਹੜੀ ਹੈ, ਇਹ ਕਹਿ ਦਿਓ ਵੀ ਨੱਕ ਤੇ ਦੀਵਾ ਬਾਲਣ ਵਾਲੀ ਗੱਲ।
ਫਿਲਹਾਲ ਕਿਸਾਨਾਂ ਵੱਲੋਂ ਸਰਕਾਰ ਨੂੰ ਸਿੱਧੀ ਵਾਰਨਿੰਗ ਦੇਣ ਦਾ ਪ੍ਰੋਗਰਾਮ ਬਣਾ ਲਿਆ ਗਿਆ, ਪਰ ਐਦਾਂ ਕਿਸਾਨ ਕਿਉਂ ਕਰ ਰਹੇ ਨੇ? ਹੁਣ ਆ ਕੇ ਕੀ ਇਹੋ ਜਿਹੀ ਪ੍ਰੋਬਲਮ ਸਿਚੁਏਸ਼ਨ ਪੈਦਾ ਹੋ ਗਈ ਕਿ ਹੁਣ ਵਾਰਨਿੰਗ ਦੇਣ ਦੀ ਨੌਬਤ ਆ ਗਈ ਹੈ? ਸਾਡੇ ਨਾਲ ਸੀਨੀਅਰ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪੁੱਛਦੇ ਹਾਂ ਕਿ ਕੀ ਸਿਚੁਏਸ਼ਨ ਬਣੀ ਹੈ। ਸਰ, ਤੁਸੀਂ ਸਮਾਂ ਦਿੱਤਾ, ਪਹਿਲਾਂ ਤਾਂ ਬਹੁਤ ਸ਼ੁਕਰੀਆ।
ਜੀ, ਅੱਜ ਦਾ ਜਿਹੜੀ ਪ੍ਰੈਸ ਕਲੱਬ ਜਲੰਧਰ ਵਿਖੇ ਸਾਡੀ ਪ੍ਰੈਸ ਕੀਤੀ ਗਈ ਹੈ, ਇਹ ਮੇਨ ਜਿਹੜਾ ਸਾਡਾ ਫਗਵਾੜੇ ਦਾ ਇਸ਼ੂ ਹੈ, ਜਿਹਦੇ ਵਿੱਚ ਸਾਡਾ ਅਠਾਈ ਕਰੋੜ ਰੁਪਈਆ ਬਕਾਇਆ ਖੜਾ ਪਿਛਲਾ ਸੀਜ਼ਨ ਇੱਕੀ ਬਾਈ ਦਾ, ਜਿਹੜਾ ਬਾਰ-ਬਾਰ ਸਾਡੇ ਨਾਲ ਸਮਝੌਤੇ ਕਰਕੇ ਸਰਕਾਰ ਨੇ ਸਮਝੌਤੇ ਵਿੱਚ ਕਰਵਾ ਕੇ ਵੀ ਸਰਕਾਰ ਉਹ ਤੋਂ ਪਿੱਛੇ ਹਟੀ ਹੈ। ਸੋ ਉਹਦੇ ਕਰਕੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਔਰ ਇਹਦੇ ਨਾਲ ਬਾਕੀ ਦੇ ਇਸ਼ੂ ਨੇ, ਜਿਹਦੇ ਵਿੱਚ ਅਸੀਂ ਤਿੰਨ ਤਰੀਕ ਨੂੰ ਸਾਡਾ ਰੇਲ ਰੋਕੋ ਅੰਦੋਲਨ ਹੈ, ਜਿਹਦੇ ਵਿੱਚ ਲਖੀਮਪੁਰ ਖੀਰੀ ਜਿਹੜਾ ਗੱਡੀਆਂ ਚੜਾਈਆਂ ਗਈਆਂ ਸੀ, ਉਹਦੇ ਵਿੱਚ ਇਨਸਾਫ ਨਹੀਂ ਮਿਲਿਆ ਹਾਲੇ ਤੱਕ। ਸੈਕਿੰਡ, ਜਿਹੜੀ ਪੰਜਾਬ ਦੇ ਵਿੱਚ ਹੁਣ ਆਉਣ ਵਾਲੇ ਸੀਜ਼ਨ ਝੋਨੇ ਦੀ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ, ਜਿਹਦੇ ਵਿੱਚ ਅੱਜ ਤੋਂ ਆੜ੍ਹਤੀਏ ਜਿਹੜੇ ਆ ਉਹ ਔਰ ਲੇਬਰ ਜਿਹੜੀ ਆ ਸਟ੍ਰਾਈਕ ਤੇ ਚਲੀ ਗਈ ਹੈ, ਉਹਦੇ ਸੰਬੰਧ ਵਿੱਚ, ਔਰ ਜਿਹੜੀ ਡੀਏਪੀ ਖਾਦ ਹੈ ਉਹ ਨਹੀਂ ਮਿਲ ਰਹੀ, ਉਹਦੀ ਵੱਡੀ ਸ਼ਾਰਟੇਜ ਹੈ, ਬਲੈਕ ਹੋ ਰਹੀ ਹੈ, ਉਹਦੇ ਸੰਬੰਧ ਦੇ ਵਿੱਚ, ਔਰ ਖਾਸ ਕਰ ਜਿਹੜਾ ਗੰਨੇ ਦਾ ਰੇਟ ਹੈ ਉਹਦੀ ਡਿਮਾਂਡ ਹੈ ਕਿ ਉਹਦਾ ਰੇਟ ਪੰਜ ਸੌ ਰੁਪਇਆ ਕੀਤਾ ਜਾਵੇ ਔਰ ਜਿਹੜੀਆਂ ਮਿੱਲਾਂ ਆ ਉਹ ਪੰਦਰਾਂ ਨਵੰਬਰ ਤੋਂ ਚਲਾਈਆਂ ਜਾਣ। ਸੋ ਇਹ ਡਿਮਾਂਡ ਨੂੰ ਲੈ ਕੇ ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਕੀਤੀ ਗਈ।
ਕਾਨਫਰੰਸ ਦੇ ਵਿੱਚ ਤੁਸੀਂ ਧਮਕੀ ਵੀ ਦੇ ਦਿੱਤੀ ਸਿੱਧੀ ਸਿੱਧੀ ਕਿ ਹੁਣ ਧਮਕੀ ਦੇਣ ਦੀ ਲੋੜ ਪੈ ਗਈ ਹੈ, ਐਂ ਕਿਉਂ ਹੋ ਗਿਆ?
ਦੇਖੋ, ਇਹ ਜਿਹੜੀਆਂ ਸਰਕਾਰਾਂ ਨੇ ਅਸੀਂ ਬਾਰ-ਬਾਰ ਸਰਕਾਰਾਂ ਦੇ ਕੋਲ ਮੰਗ ਪੱਤਰ ਦੇ ਕੇ, ਡੀਸੀ ਸਾਹਿਬਾਨਾਂ ਨੂੰ ਮਿਲ ਕੇ, ਖੇਤੀਬਾੜੀ ਮੰਤਰੀ ਨੂੰ ਮਿਲ ਕੇ, ਸੀਐਮ ਸਾਹਿਬ ਨੂੰ ਮਿਲ ਕੇ ਅਸੀਂ ਆਪਣੀ ਡਿਮਾਂਡ ਰੱਖਦੇ ਰਹੇ ਹਾਂ। ਔਰ ਇਸ ਡਿਮਾਂਡ ਰੱਖਣ ਤੋਂ ਬਾਅਦ ਵੀ ਜੇ ਸਾਡੀ ਸੁਣਾਈ ਨਾ ਹੋਵੇ ਤੇ ਫਿਰ ਮਜਬੂਰੀ ਵਸ ਸਾਨੂੰ ਅਸੀਂ ਕੀ ਕਰ ਸਕਦੇ ਹਾਂ? ਪਿਛਲੇ ਦਿਨੀ ਅਸੀਂ ਫਗਵਾੜਾ ਵਿਖੇ ਧਰਨਾ ਵੀ ਦਿੱਤਾ ਹੈ ਔਰ ਉੱਥੇ ਜਿਹੜਾ ਇਹਨਾਂ ਦਾ ਮਿਲ ਮਾਲਕਾਂ ਦਾ ਦਸ ਕਨਾਲ ਥਾਂ ਸੀ, ਉਹ ਵੀ ਸਰਕਾਰ ਨੂੰ ਕਿਹਾ ਵੀ ਇਹਨੂੰ ਆਪਣੇ ਕਬਜ਼ੇ 'ਚ ਲਓ, ਪਰ ਸਰਕਾਰ ਦੇ ਜੂੰ ਤੱਕ ਨਹੀਂ ਜਿਹੜੀ ਸਰਕ ਰਹੀ। ਤੇ ਫਿਰ ਮਜਬੂਰੀ ਵਸ ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੋਈ ਵੱਡਾ ਐਕਸ਼ਨ ਜਿਹੜਾ ਉਹ ਕਰਨਾ ਪਏਗਾ। ਉਹਦੇ ਸੰਬੰਧ ਦੇ ਵਿੱਚ ਅੱਜ ਦੀ ਇਹ ਜਿਹੜੀ ਪ੍ਰੈਸ ਕੀਤੀ। ਦੇਖੋ, ਉਹ ਅਸੀਂ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਤੈਅ ਕਰਾਂਗੇ। ਉਹਦੇ ਵਿੱਚ ਹਾਈਵੇ ਵੀ ਜਾਮ ਕਰ ਸਕਦੇ ਹਾਂ, ਉਹ 'ਚ ਰੇਲਵੇ ਟਰੈਕ ਵੀ ਬੰਦ ਕਰ ਸਕਦੇ ਹਾਂ। ਸੋ ਵੱਡਾ ਐਕਸ਼ਨ ਹੋਏਗਾ।
ਜੀ ਸਾਹਿਬ, ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਕਿਹਾ ਨਾ ਹਾਈਵੇ ਜਾਮ ਕਰਨਾ ਚਾਹੁੰਦੇ ਆ, ਇਸ ਤੋਂ ਪਹਿਲਾਂ ਵੀ ਇੱਕ ਧਰਨਾ ਜਿਹੜਾ ਲਗਾਇਆ ਗਿਆ ਸੀਗਾ ਔਰ ਉਹ ਧਰਨਾ ਚੱਲਿਆ ਵੀ ਖਾਸਾ, ਪਰ ਉਹ ਉੱਥੇ ਜਾ ਕੇ ਹੀ ਸਟੈਗਨੈਂਟ ਹੋ ਗਿਆ, ਉਸ ਤੋਂ ਗਾਂਹ ਨਹੀਂ ਵਧਿਆ, ਉਸ ਤੋਂ ਪਿੱਛੇ ਨਹੀਂ ਗਿਆ। ਹਰ ਕੋਈ ਆਸ ਲਾ ਕੇ ਬੈਠਾ ਸੀ। ਉਸ ਧਰਨੇ ਨੂੰ ਵੀ ਇਹਦੇ ਇਹਦੇ ਹਿਸਾਬ ਨਾਲ ਕਿੱਦਾਂ ਦੇਖਦੇ ਪਏ?
ਦੇਖੋ, ਅਸੀਂ ਉਹ ਧਰਨਾ ਅਠਾਈ ਦਿਨ ਸਾਡਾ ਹਾਈਵੇ ਦੇ ਉੱਪਰ ਚੱਲਿਆ, ਪਰ ਉਦੋਂ ਜਿਹੜਾ ਬਕਾਇਆ ਸੀ ਤਰਤਾਲੀ ਕਰੋੜ ਸੀਗਾ। ਉਹਦੇ ਵਿੱਚ ਸਰਕਾਰ ਨੇ ਜਦੋਂ ਹਰਿਆਣੇ ਵਾਲੀ ਜ਼ਮੀਨ ਜਿਹੜੀ ਆ ਉਹ ਇਹ ਵੇਚੀ ਆ ਇਹਨਾਂ ਦੀ ਮਿੱਲ ਵਾਲਿਆਂ ਦੀ, ਉਹ ਚੌਵੀ ਕਰੋੜ ਉਹ ਆਇਆ। ਕੁਛ ਇਹਨਾਂ ਨੇ ਛੇ ਕਰੋੜ ਰੁਪਈਆ ਮੰਨਿਆ ਵੀ ਅਸੀਂ ਆਪਣੇ ਵੱਲੋਂ ਦੇਵਾਂਗੇ, ਪਰ ਉਹ ਹਜੇ ਤੱਕ ਨਹੀਂ ਨਹੀਂ ਪਾਇਆ, ਪਰ ਜਿਹੜਾ ਉਹ ਚੌਵੀ ਕਰੋੜ ਸੀ ਉਹ ਆ ਗਿਆ। ਸੋ ਅਸੀਂ ਇਹ ਸਮਝਦੇ ਹਾਂ ਉਦੋਂ ਸਰਕਾਰ ਦੇ ਭਰੋਸੇ ਤੇ, ਉਦੋਂ ਕੁਲਦੀਪ ਧਾਲੀਵਾਲ ਜੀ ਖੇਤੀਬਾੜੀ ਮੰਤਰੀ ਸਨ, ਉਹਨਾਂ ਨੇ ਕਿਹਾ ਸੀ ਵੀ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਬਾਕੀ ਦੀ ਪ੍ਰਾਪਰਟੀ ਜਿਹੜੀ ਆ ਉਹ ਸੇਲ ਕਰਕੇ ਤੁਹਾਨੂੰ ਪੈਸੇ ਦੋ ਮਹੀਨਿਆਂ ਦੇ ਵਿੱਚ ਵੀ ਤੁਹਾਡੇ ਖਾਤਿਆਂ 'ਚ ਆ ਜਾਣਗੇ। ਉਹ ਆਸ ਬੱਝ ਗਈ ਸੀ। ਸੋ ਸਾਡੀ ਚੁਣੀ ਹੋਈ ਸਰਕਾਰ ਹੈ, ਸੋ ਉਹ ਤੇ ਅਸੀਂ ਆਸ਼ਾ ਕਰਦੇ ਹਾਂ ਵੀ ਸਾਨੂੰ ਇਹ ਇਨਸਾਫ ਦਿਵਾਉਣਗੇ, ਸਾਡੇ ਪੈਸੇ ਸਾਨੂੰ ਦਿਵਾਉਣਗੇ। ਪਰ ਜਦੋਂ ਸਰਕਾਰਾਂ ਹੀ ਵਾਅਦੇ ਕਰਕੇ ਮੁੱਕਰ ਜਾਣ, ਫਿਰ ਮਜਬੂਰੀ ਬਸ ਸਾਨੂੰ ਜਿਹੜੇ ਸਖਤ ਐਕਸ਼ਨ ਜਿਹੜੇ ਆ ਉਹ ਅਖਤਿਆਰ ਕਰਨੇ ਪੈਂਦੇ ਆ।
ਹੁਣ ਸਖਤ ਐਕਸ਼ਨ ਦਾ ਸਮਾਂ ਆ ਗਿਆ ਲੱਗਦਾ ਤੁਹਾਨੂੰ?
ਬਿਲਕੁਲ, ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਦਾ ਸਖਤ ਐਕਸ਼ਨ ਜਿਹੜਾ ਉਹ ਜ਼ਰੂਰ ਉੱਧਰ ਨੂੰ ਵਧਾਂਗੇ ਅਸੀਂ। ਆ ਜਿਹੜਾ ਝੋਨੇ ਦੀ ਫਸਲ ਹੈ ਇਹਨੂੰ ਅਸੀਂ ਮਾੜਾ ਮੋਟਾ ਸਾਂਭ ਲਈਏ ਤਾਂ ਫਿਰ ਇਹ ਸਖਤ ਐਕਸ਼ਨ ਹੋਏਗਾ।
ਪਰ ਹੈਰਾਨੀ ਦੀ ਗੱਲ ਹੈ, ਸੀਐਮ ਸਾਹਿਬ ਤਾਂ ਤੁਹਾਡੇ ਵਿਚੋਲੇ ਬਣੇ ਸੀਗੇ, ਉਹ ਕਹਿੰਦੇ ਸੀ ਅਸੀਂ ਤਾਂ ਵਿਚੋਲੇ ਆ, ਅਸੀਂ ਤਾਂ ਕਿਸਾਨਾਂ ਦੇ ਹੱਕ ਦੇ ਆ, ਅਸੀਂ ਤਾਂ ਹਰ ਕੰਮ ਕਿਸਾਨਾਂ ਨੂੰ ਪੁੱਛ-ਪੁੱਛ ਕਰਾਂਗੇ।
ਦੇਖੋ, ਸੀਐਮ ਸਾਹਿਬ ਸਾਡੇ ਜਿਹੜੇ ਆ ਨਾ, ਉਹ ਅੱਜ ਵੀ ਜਿਹੜੀ ਸੀਐਮ ਦੀ ਮੈਂ ਕਹਿੰਦਾ ਗਰਿਮਾ ਨੂੰ ਜਾਣਦੇ ਨਹੀਂ। ਅੱਜ ਵੀ ਉਹ ਸੀਐਮ ਦੀ ਕੁਰਸੀ ਨੂੰ ਉਹ ਰੰਗਮੰਚ ਦੀ ਸਟੇਜ ਸਮਝ ਕੇ ਬੈਠੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਝੂਠ ਬੋਲ ਦਿੰਦੇ ਨੇ। ਹੁਣ ਵੀ ਇਹ ਕਹੀ ਜਾਂਦੇ ਨੇ ਵੀ ਤੁਹਾਡਾ ਇੱਕ ਇੱਕ ਦਾਣਾ ਝੋਨੇ ਦਾ ਚੱਕਿਆ ਜਾਊਗਾ, ਸਾਡੀ ਸਾਰੀ ਤਿਆਰੀ ਹੋ ਚੁੱਕੀ ਹੈ। ਤੇ ਹੁਣ ਭਾਈ ਫਿਰ ਸਟ੍ਰਾਈਕ ਕਾਹਦੀ ਚੱਲਦੀ ਹੈ ਜੇ ਤਿਆਰੀ ਹੋ ਚੁੱਕੀ ਹੈ? ਹੁਣ ਵੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਝੂਠ ਬੋਲ ਕੇ। ਨਹੀਂ ਤਾਂ ਉਹਨਾਂ ਦਾ ਫਰਜ਼ ਇਹ ਬਣਦਾ ਵੀ ਸੈਲਰ ਮਾਲਕਾਂ ਨੂੰ, ਆੜ੍ਹਤੀਆਂ ਨੂੰ ਬੁਲਾ ਕੇ ਉਹਨਾਂ ਨਾਲ ਬੈਠ ਕੇ ਫੈਸਲਾ ਕਰਨ ਤੁਰੰਤ ਔਰ ਹਦਾਇਤਾਂ ਕਰਨ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਐ ਨਹੀਂ ਹੋ ਰਿਹਾ ਜਾਂ ਸਟ੍ਰਾਈਕ ਚੱਲਦੀ ਹੈ?
ਅਸੀਂ ਇਹ ਸਮਝਦੇ ਹਾਂ ਵੀ ਸਾਡਾ ਸੀਐਮ ਜਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਪ੍ਰਤੀ ਸੁਹਿਰਦ ਨਹੀਂ ਹੈ ਔਰ ਕਿਤੇ ਨਾ ਕਿਤੇ ਹੀ ਸਮਝਦੇ ਹਾਂ ਵੀ ਕੇਂਦਰ ਦੇ ਦਬਾਅ ਹੇਠ ਇਹ ਸਰਕਾਰ ਜਿਹੜੀ ਚੱਲ ਰਹੀ ਹੈ।
ਪਰ ਰਾਏ ਸਾਹਿਬ, ਪਹਿਲਾਂ ਵੀ ਜਦੋਂ ਪੁਰਾਣੀਆਂ ਸਰਕਾਰਾਂ ਸੀ, ਆਪਾਂ ਐਂ ਤਾਂ ਨਹੀਂ ਕਹਿ ਸਕਦੇ ਕਿ ਇੰਨ ਬਿੰਨ ਜਿਹੜੀ ਤਰੀਕ ਤੈਅ ਹੁੰਦੀ ਸੀ ਉਦੋਂ ਹੀ ਚੱਕਿਆ ਜਾਂਦਾ ਸੀ ਸਾਰਾ ਕੁਝ, ਲੇਟ ਤਾਂ ਉਦੋਂ ਵੀ ਹੋ ਰਿਹਾ ਸੀਗਾ।
ਨਹੀਂ, ਪਰ ਇੱਕ ਇਹ ਰਹੀ ਗੱਲ, ਪਹਿਲੀਆਂ ਸਰਕਾਰਾਂ ਦੇ ਟਾਈਮ ਉਹ ਭਾਵੇਂ ਕੋਈ ਵੀ ਸਰਕਾਰ ਰਹੀ ਹੋਵੇ, ਅਸੀਂ ਕਿਸੇ ਸਰਕਾਰ ਦੇ ਹਿਤੈਸ਼ੀ ਨਹੀਂ, ਪਰ ਇਹ ਜ਼ਰੂਰ ਹੁੰਦਾ ਸੀ ਵੀ ਜੇ ਉਹਨੇ ਪਹਿਲੀ ਤੋਂ ਕਹਿ ਤਾ ਤਾਂ ਪਹਿਲੀ ਤੋਂ ਤੁਲਾਈ ਸ਼ੁਰੂ ਹੋ ਜਾਂਦੀ ਸੀ। ਉਹਦੀਆਂ ਤਿਆਰੀਆਂ, ਬਾਰਦਾਨਾ, ਹੋਰ ਸਾਰਾ ਤਿਆਰੀਆਂ ਉਹ ਪਹਿਲਾਂ ਹੋ ਚੁੱਕੀਆਂ ਹੁੰਦੀਆਂ ਸਨ। ਪਰ ਹੁਣ ਤੱਕ ਇਹ ਲੱਗ ਰਿਹਾ ਵੀ ਮੰਡੀਆਂ 'ਚ ਹਾਲੇ ਤੱਕ ਤਿਆਰੀ ਕੋਈ ਨਹੀਂ। ਸੋ ਇਹ ਸਰਕਾਰ ਜਿਹੜੀ ਹੈ, ਇਹ ਕਹਿ ਦਿਓ ਵੀ ਨੱਕ ਤੇ ਦੀਵਾ ਬਾਲਣ ਵਾਲੀ ਗੱਲ ਵੀ ਪਹਿਲਾਂ ਹੁਣ ਤੱਕ ਕੀ ਕਰਦੇ ਰਹੇ, ਕਿੱਧਰ ਸੁੱਤੇ ਰਹੇ? ਜੇ ਅੱਜ ਕਹਿ ਰਹੇ ਨੇ ਸੈਲਰ ਮਾਲਕ ਵੀ ਸਾਡੇ ਕੋਲ ਮੂਹਰੇ ਸਪੇਸ ਹੈ ਨਹੀਂ ਚੌਲ ਰੱਖਣ ਨੂੰ, ਤੇ ਕੇਂਦਰ ਨੇ ਉਹ ਜਿਹੜਾ ਚੌਲ ਚੁੱਕਿਆ ਨਹੀਂ, ਤਾਂ ਉਹਦੇ ਬਾਰੇ ਕਿਹਨੇ ਗੱਲ ਕਰਨੀ ਸੀ? ਉਹ ਪੰਜਾਬ ਸਰਕਾਰ ਨੇ ਗੱਲ ਕਰਨੀ ਸੀ ਨਾ ਵੀ ਪੰਜਾਬ 'ਚੋਂ ਜਿਹੜਾ ਝੋਨਾ ਆ ਉਹ ਕਿਉਂ ਨਹੀਂ ਜਾ ਰਿਹਾ, ਕਿਉਂ ਨਹੀਂ ਲੋਡ ਹੋ ਰਿਹਾ। ਸੋ ਉਹ ਸਰਕਾਰ ਇੱਥੇ ਸੁਹਿਰਦ ਨਹੀਂ ਹੈ, ਉਹਦੇ ਕਰਕੇ ਇਹ ਮੁਸ਼ਕਲਾਂ ਪੈਦਾ ਹੋ ਰਹੀਆਂ।
ਅੱਛਾ, ਇੱਕ ਤੁਸੀਂ ਜਿਹੜੀ ਗੱਲ ਆਖੀ ਹੈ ਕਿ ਸਾਨੂੰ ਜੇ ਲੋੜ ਪਈ ਤਾਂ ਆਪਾਂ ਹਾਈਵੇ ਵੀ ਜੈਮ ਕਰਾਂਗੇ ਜਾਂ ਇੱਦਾਂ, ਅਕਸਰ ਇੱਦਾਂ ਹੁੰਦਾ ਹੈ ਕਿ ਕਿਸਾਨਾਂ ਦੇ ਉੱਤੇ ਸਵਾਲ ਖੜ੍ਹੇ ਹੋਣ ਲੱਗ ਜਾਂਦੇ ਕਿ ਭਾਈ ਤੁਸੀਂ ਆਮ ਜਨਜੀਵਨ ਨੂੰ ਬਹੁਤ ਪ੍ਰਭਾਵਿਤ ਕਰਦੇ ਹੋ, ਲੋਕ ਆਉਣ ਜਾਣ ਤੋਂ ਸੱਖਣੇ ਹੋ ਜਾਂਦੇ ਆ। ਹੁਣ ਦੁਬਾਰਾ ਫਿਰ ਉਹੀ ਸਿਚੁਏਸ਼ਨ ਬਣ ਸਕਦੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਸਰਕਾਰੀ ਅਦਾਰਿਆਂ ਤੱਕ ਸੀਮਿਤ ਰਹਿਣ ਤਾਂ ਬੈਟਰ ਆ? ਸੜਕਾਂ 'ਤੇ ਜਦੋਂ ਆਉਂਦੀਆਂ ਨੇ ਤੇ ਆਮ ਲੋਕ ਵੀ ਪ੍ਰਭਾਵਿਤ ਹੁੰਦੇ ਆ।
ਜਦੋਂ ਸਰਕਾਰਾਂ ਵਾਹ ਨਾ ਫੜਨ ਤੇ ਕਿਸਾਨ ਦੀ ਫਸਲ ਦੇ ਚਾਰ ਚਾਰ ਸਾਲ ਪੈਸੇ ਨਾ ਆਉਣ। ਮੈਂ ਕਿਹਾ ਸੀ ਜਦੋਂ ਅਸੀਂ ਥੋੜ੍ਹੇ ਦਿਨ ਹੋਏ ਧਰਨਾ ਲਗਾਇਆ ਤੇ ਸਾਡੇ ਕੋਲ ਮਾਨਯੋਗ ਐਸ ਐਸ ਪੀ ਸਾਹਿਬ ਗਏ ਕਪੂਰਥਲਾ ਦੇ, ਔਰ ਐਸ ਪੀ ਸਾਹਿਬ, ਡੀ ਸੀ ਸਾਹਿਬ, ਅਸੀਂ ਉਹਨਾਂ ਨੂੰ ਕਹੀ ਗੱਲ ਵੀ ਤੁਸੀਂ ਸਾਨੂੰ ਲਿਖ ਕੇ ਦਿਓ ਵੀ ਚਾਰ ਚਾਰ ਸਾਲ ਤੁਸੀਂ ਤਨਖਾਹ ਨਹੀਂ ਲਾਉਂਗੇ, ਫਿਰ ਤੁਹਾਡੇ ਘਰ ਚੱਲ ਜਾਣਗੇ। ਚਾਰ ਚਾਰ ਸਾਲ ਸਾਡਾ ਪੈਸਾ ਨਹੀਂ ਆਉਂਦਾ, ਸਾਡੇ ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾ ਰਹੀਆਂ, ਤੇ ਫਿਰ ਕੀ ਕਰਾਂਗੇ? ਸੜਕਾਂ 'ਤੇ ਨਹੀਂ ਆਵਾਂਗੇ। ਇਹ ਅਸੀਂ ਪ੍ਰਣ ਕਰ ਲਿਆ ਵੀ ਹੁਣ ਸੁਸਾਈਡ ਨਹੀਂ ਕਰਨਾ, ਅਸੀਂ ਸਰਕਾਰ ਨਾਲ ਲੜਾਂਗੇ, ਸਰਕਾਰ ਸਾਡੇ ਮਾਰੇ ਡੰਡੇ, ਸਰਕਾਰ ਚਲਾਵੇ ਗੋਲੀਆਂ, ਇਹ ਮਰਾਂਗੇ, ਉੱਦਾਂ ਨਹੀਂ ਮਰਦੇ ਅਸੀਂ।
ਅੱਛਾ, ਅੰਤ ਦੇ ਵਿੱਚ ਮੈਂ ਆਹੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਹਾਡੀ ਇਹ ਵਾਰਨਿੰਗ ਹੈ, ਇਹਦੀ ਕੀ ਇੰਟੈਂਸਿਟੀ ਹੈ, ਕਿੰਨਾ ਕਿੰਨਾ ਵੱਡੇ ਪੱਧਰ ਤੇ ਤੁਸੀਂ ਇਕੱਠ ਕਰਨਾ ਚਾਹੁੰਦੇ ਹੋ ਜੇ ਜੇ ਸਿਚੁਏਸ਼ਨ ਉੱਦਾਂ ਦੀ ਬਣਦੀ ਹੈ?
ਤੁਸੀਂ ਇਹ ਦੇਖੋ, ਪਹਿਲਾਂ ਸਾਡੀ ਜਥੇਬੰਦੀ ਇਕੱਲੀ ਸੀਗੀ, ਹੁਣ ਸਾਡੇ ਨਾਲ ਕਿਸਾਨ ਮਜ਼ਦੂਰ ਮੋਰਚਾ ਦੇ ਸਾਡੇ ਕੋਆਰਡੀਨੇਟਰ ਨੇ ਸਰਵਣ ਸਿੰਘ ਪੰਧੇਰ, ਉਹ ਬੈਠੇ ਨੇ, ਔਰ ਮੈਂ ਸਮਝਦਾ ਸਾਡਾ ਅਲਾਇੰਸ ਚੱਲ ਰਿਹਾ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ, ਉੱਥੇ ਇਕੱਠੇ ਲੜ ਰਹੇ ਹਾਂ। ਫਿਰ ਇਹਦਾ ਮਤਲਬ ਕੀ ਹੋਇਆ ਵੀ ਇਹਦੇ ਵਿੱਚ ਕੇਵਲ ਕਿਸਾਨ ਮਜ਼ਦੂਰ ਮੋਰਚਾ ਹੀ ਨਹੀਂ, ਸਾਡੀ ਇਕੱਲੀ ਜਥੇਬੰਦੀ ਨਹੀਂ, ਕਿਸਾਨ ਮਜ਼ਦੂਰ ਮੋਰਚਾ ਹੀ ਨਹੀਂ, ਇਹਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਵੀ ਸਪੋਰਟ ਕਰੇਗਾ। ਮੈਨੂੰ ਇਹ ਜੋ ਲੱਗਦਾ, ਕਿਉਂਕਿ ਸਾਡਾ ਦੁਆਬੇ ਦੀ ਬੈਲਟ ਜਿਹੜੀ ਹੈ, ਇਹਦੇ ਵਿੱਚ ਸਾਡਾ ਰਾਬਤਾ ਐਸਕੇਐਮ ਨਾਲ ਵੀ ਕਾਇਮ ਹੈ, ਐਸਕੇਐਮ ਵੀ ਸਪੋਰਟ ਕਰੂਗਾ ਤੇ ਬਹੁਤ ਵੱਡੇ ਲੈਵਲ ਤੇ ਹੋਊਗਾ।
ਬਿਲਕੁਲ, ਕਿਸਾਨਾਂ ਨੇ ਆਖਰੀ ਵਾਰਨਿੰਗ ਦੇ ਦਿੱਤੀ ਹੈ ਔਰ ਕੀ ਹਾਲਾਤ ਬਣਦੇ ਨੇ ਆਉਂਦੇ ਸਮੇਂ ਦੱਸਦੇ ਰਵਾਂਗੇ। ਬਣੇ ਰਹੋ one india Punjabi ਤੇ।